ਇਹੋ ਪਾਰਟੀ ਬਾਗੀ ਵੀ ਕਹਿੰਦਾ ਹਮਾਰੇ ਪਾਰਟੀ ਪੁੱਤ ਬਣਾ ਰਾ ਉਹਨਾਂ ਉੱਪਰ ਬੈਠ ਕੇ ਸਭ ਨੂੰ ਨਜ਼ਰ ਆਦਾ ਕਿ ਥੱਲੇ ਜਹਾਂ ਦੇ ਉੱਪਰ ਕੀ ਹੋ ਰਿਹਾ ਵਾ ਕਿਸ ਤਰ੍ਹਾਂ ਹੋ ਰਿਹਾ ਆਮ ਆਦਮੀ ਪੱਟੀ ਮੈਂ ਤਾਂ ਬਾਰ ਬਾਰ ਕਹਿੰਦਾ ਹੁੰਨਾ ਵੀ ਇੱਕ ਝੂਠ ਤੇ ਫਰੇਵ ਦੀ ਪਾਰਟੀ ਹੈ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਵਿੱਚ ਆਈ ਹੈ ਜਿਨ੍ਹਾਂ ਨੇ ਵੋਟਾਂ ਜੜੀਆਂ ਲਈਆਂ ਸਾਡੇ ਦੁੱਖ ਦਰਦ ਜ਼ਖਮਾਂ ਦੇ ਉੱਤੇ ਨਮਕ ਛਿੜਕੇ ਲਈਆਂ ਹਰ ਬੰਦੇ ਨੂੰ ਉਮੀਦ ਹੁੰਦੀ ਹੈ ਕਿ ਮੈਨੂੰ ਇਸ ਸਾਲ ਹੋਵੇ ਕੰਮ ਕਰਦੇ ਹੋਏ ਕਿ ਅੱਜ ਕੀ ਹੋ ਸਕਦਾ ਕਿ ਮੈਨੂੰ ਕੋਈ ਚੌਂਡ ਦਾ ਮੌਕਾ ਮਿਲੇ ਇੱਕ ਖਾਸ ਬੰਦਿਆਂ ਦੀ ਪਾਰਟੀ ਹੈ ਹੁਣ ਖਾਸ ਬੰਦੇ ਇਹਦੇ ਤੇ ਚੌਂਡ ਲ ਮંત્રી ਲਾ ਬਰੇ ਚੋਣਾਂ ਨਾਲ ਨਾਸਤੇ ਉਹ ਤਾਂ ਪਹਿਲੇ ਖਾਸ ਹੋ ਚੁੱਕੇ ਸੀ ਜਿਹੜਾ ਐਮ ਐਲ ਏ ਬਣ ਜਵੇ ਜਿਹੜਾ ਮੰਤਰੀ ਬਣ ਜਵੇ ਖਾਸ ਹੁੰਦਾ ਆਮ ਨਹੀਂ ਰਹਿੰਦਾ ਦੇਖੋ ਇਲੈਕਸ਼ਨ ਦੇ ਟਾਈਮ ਦੇ ਉੱਪਰ ਥੋੜਾ ਬਹੁਤ ਅਸਰ ਬੋ ਰੋਜ਼ ਹਰ ਪਾਰਟੀ ਦੇ ਅੰਦਰ ਆਉਂਦੀ ਜਾਂਦਾ ਵਾ ਹਰ ਬੰਦੇ ਨੂੰ ਉਮੀਦ ਹੁੰਦੀ ਦੇਖੋ ਇੱਕ ਵਰਕਰ ਨੂੰ ਜਮੀਨੀ ਵਰਕਰ ਨੂੰ ਉਮੀਦ ਹੁੰਦੀ ਆ ਪਰ ਇਹ ਜਮੀਨੀ ਵਰਕਰਾਂ ਵਾਲੀ ਪਾਰਟੀ ਨਹੀਂ ਰਹੀ ਇੱਕ ਕ腐ਸ਼ਨ ਵਾਲੀ ਤੇ ਖਾਸ ਬੰਦੇ ਦੀ ਪਾਰਟੀ ਬਣ ਕੇ ਰਹਿ ਗਈ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਸੀਨੇ ਰਾਖੂ ਅਹਿਬਾਬ ਗਰੇਵਾਲ ਪਾਰਟੀ ਤੋਂ ਨਾਰਾਜ਼ ਸਾਲ ਰਹੇ ਨੇ ਇਸੇ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਆਪਣੀ ਫੇਸਬੁੱਕ ਪੇਜ ਤੋਂ ਆਮ ਆਦਮੀ ਪਾਰਟੀ ਦਾ ਲੋਗ ਹਟਾ ਦਿੱਤਾ ਜਾਂਦਾ ਐਨਾ ਹੀ ਨਹੀਂ ਉਹਨਾਂ ਵੱਲੋਂ ਆਪਣੀ ਵਟਸਐਪ ਤੇ ਵੀ ਕੇਸ਼ੂਵਾਲ ਦੀ ਡੀਪੀ ਵਾਲੀ ਫੋਟੋ ਵੀ ਹਟਾ ਦਿੱਤੀ ਗਈ ਹੈ ਇਸ ਨੂੰ ਲੈ ਕੇ ਮੰਨਿਆ ਜਾ ਰਿਹਾ ਕਿ ਉਹ ਪਾਰਟੀ ਦੇ ਨਾਲ ਕਾਫੀ ਨਾਰਾਜ਼ ਨੇ ਲੁਧਿਆਣਾ ਲੋਕ ਸਭਾ ਤੋਂ ਅਹਿਬਾਬ ਗਰੇਵਾਲ ਨੇ ਦਾਅਵੇਦਾਰੀ ਪੇਸ਼ ਕੀਤੀ ਸੀ ਆਮ ਆਦਮੀ ਪਾਰਟੀ ਨੇ ਦੇ ਸੰਭਾਵਿਤ ਉਮੀਦਵਾਰ ਮੰਨੇ ਜਾ ਰਹੇ ਸਨ ਪਰ ਆਖਰੀ ਮੌਕੇ ਤੇ ਆਮ ਆਦਮੀ ਪਾਰਟੀ ਵੱਲੋਂ ਕੇਂਦਰੀ ਹਲਕੇ ਤੋਂ ਐਮਐਲਏ ਅਸ਼ੋਕ ਪੱਪੀ ਨੂੰ ਟਿਕਟ ਦੇਣ ਤੋਂ ਬਾਅਦ ਅਹਿਬਾਬ ਕਰਿਵਾਲ ਲਗਾਤਾਰ ਨਰਾਜ਼ ਚੱਲ ਰਹੇ ਨੇ ਜਿਸ ਨੂੰ ਲੈ ਕੇ ਵਿਰੋਧੀ ਪਾਰਟੀ ਹੁਣ ਸਵਾਲ ਵੀ ਖੜੇ ਕਰ ਰਹੀ ਹੈ ਉਹਦੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਸਫਾਈ ਦੰਦਿਆ ਵੀ ਕਿ ਹੈ ਕਿ ਪਾਰਟੀ ਖੁਤਬ ਮੀਨਾਰ ਦੀ ਤਰ੍ਹਾਂ ਹੈ ਉਹਨਾਂ ਨੂੰ ਸਭ ਪਤਾ ਹੁੰਦਾ ਕਿੱਥੇ ਕੀ ਚੱਲ ਰਿਹਾ ਪਾਰਟੀ ਨੇ ਸੋਚ ਸਮਝ ਕੇ ਹੀ ਪੱਪੀ ਨੂੰ ਟਿਕਟ ਦਿੰਦੀ ਹੈ ਉਹਨੇ ਕਿਹਾ ਕਿ ਪੱਪੀ ਸਾਰਿਆਂ ਦੇ ਨਾਲ ਚੰਗਾ ਵਿਵਹਾਰ ਕਰਦਾ ਹੈ ਦੇਖੋ ਲਕਸ਼ਮਨ ਦੇ ਟਾਈਮ ਤੋਂ ਫਿਰ ਥੋੜਾ ਬਹੁਤ ਅਸਰ ਬੋ ਰੋਜ਼ ਹਰ ਪਾਰਟੀ ਦੇ ਅੰਦਰ ਆਉਂਦੀ ਹੁੰਦਾ ਵਾ ਹਰ ਬੰਦੇ ਨੂੰ ਉਮੀਦ ਹੁੰਦੀ ਹੈ ਕਿ ਮੈਨੂੰ ਇਸ ਸਾਲ ਹੋਵੇ ਕੰਮ ਕਰਦੇ ਹੋਏ ਕਿ ਅੱਜ ਕੀ ਹੋ ਸਕਦਾ ਕਿ ਮੈਨੂੰ ਕੋਈ ਚੌਂਲਰ ਦਾ ਮੁਕਾ ਮਿਲੇ ਤਰਫ ਪਾਰਟੀ ਮੈਂ ਕੀ ਕਹਿੰਨਾ ਹਮੇਸ਼ਾ ਪਾਰਟੀ ਕੁੱਤਾ ਬਣਾ ਰਹਾ ਉਹਨੂੰ ਉੱਪਰ ਬੈਠ ਕੇ ਸਭ ਕੁਝ ਮਜੇ ਰੰਦਾ ਕਿ ਥੱਲੇ ਗਰਾਊਂਡ ਦੇ ਉੱਪਰ ਕੀ ਹੋ ਰਿਹਾ ਵਾ ਕਿਸ ਤਰ੍ਹਾਂ ਹੋ ਰਿਹਾ ਪ ਅਤੋ ਪਾਰਟੀ ਚੜ੍ਹਦੀ ਕਲਾ ਵਾਸਤੇ ਫੈਸਲਾ ਹੁੰਦੀ ਜੋ ਵੀ ਪਾਰਟੀ ਨੇ ਫੈਸਲਾ ਕੀਤਾ ਬਹੁਤ ਵਧੀਆ ਕੀਤਾ ਪੱਪੀ ਜੀ ਦਾ ਸਾਰੇ ਨਾਲ ਤਾਲਮਿਲ ਬਹੁਤ ਵਧੀਆ ਹਰ ਵਲੰਟੀਅਰ ਨਾਲ ਉਹਨਾਂ ਦਾ ਮੇਲ ਬਲਪਰਾ ਹੋਇਆ ਵਾ ਮੇਰੇ ਨਾਲ ਵੀ ਬਹੁਤ ਅੱਛੀ ਅੰਡਰਸਟੈਂਡਿੰਗ ਹੈ ਗਈ ਆ ਅਸੀਂ ਪਾਰਟੀ ਦੇ ਸਦਸਿਆਂ ਤੋਂ ਪੂਰੀ ਤਰ੍ਹਾਂ ਖੁਸ਼ ਆ ਜੀ ਕਰ ਕਦ ਬਣਾਇਆ ਜਾਊਗਾ ਆਪਾਂ ਦੇ ਬਾਅਦ ਜਿਸ ਤਰ੍ਹਾਂ ਜਰਾ ਚਾਹਤ ਪਾਰਟੀ ਹਾਈ ਕਮਾਂਡ ਦਾ ਇਹ ਫੈਸਲਾ ਹੋ ਜਾਵਾ ਪਾਰਟੀ ਹਾਈ ਕਮਾਂਡ ਨਾਲ ਗੱਲ ਚੱਲ ਰਹੀ ਆ ਜਿਸ ਤਰ੍ਹਾਂ ਵੀ ਕੋਈ ਨਤੀਜਾ ਨਿਕਲੇਗਾ ਵਧੀਆ ਨਿਕਲੇਗਾ ਜੀ ਤਾਂ ਚੱਲਣੀ ਹੈਗੀਆਂ ਲੋਕਿਆਵਾਦੀਆਂ ਸੋ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪੱਪੀ ਜੀ ਲਗਾਤਾਰ ਘੁੰਮ ਰਹੇ ਨੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਹੈ ਕਿੰਨਾ ਜਿਹੜਾ ਚੋਣ ਸਰਗਰਮੀਆਂ ਕਿੱਦਾਂ ਚੱਲ ਰਹੀਆਂ ਸਭ ਤੋਂ ਵੱਲਾਂ ਤੁਹਾਡੇ ਜਿੰਨੇ ਵੀ ਦਰਸ਼ਕ ਇਹ ਚੈਨਲ ਦੇਖ ਰਹੇ ਨੇ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਗਰਮੀਆਂ ਸਾਡੀਆਂ ਕਾਫੀ ਤੇਜ਼ ਨੇ ਤੁਸੀਂ ਦੇਖਿਆ ਨਾ ਤੁਸੀਂ ਹਰ ਮੀਟਿੰਗ ਦੇ ਵਿੱਚ ਜਾਣੇ ਹੋ ਹਰ ਪਿੰਡਾਂ ਚ ਜਾਣੇ ਹੋ ਜਿੱਥੇ ਪੱਪੀ ਜਾਂਦੇ ਨੇ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਲੋਕਾਂ ਚ ਉਤਸ਼ਾਹ ਬਹੁਤ ਹੈਗਾ ਔਰ ਜੋ ਮਾਨ ਸਾਹਿਬ ਜੀ ਨੇ ਦਿੱਤਾ ਹੋਇਆ ਵੀ ਕਿ ਸਰ ਕਿਸ ਤਰ੍ਹਾਂ ਦਾ ਸਮਰਥਨ ਲੋਕਾਂ ਦਾ ਜਿਹੜਾ ਮਿਲਦਾ ਹੈ। ਲੋਕਾਂ ਦਾ ਸਮਰਥਨ ਬਹੁਤ ਵਧੀਆ ਜਿਸ ਦੇਖੀਏਗਾ ਮਿੱਟਾ ਜੇ ਬੇਤ ਅਛਾ ਲੋਕ ਸੈਕਟਰ ਦੀ ਗਿਣਤੀ ਚ ਪਹੁੰਚ ਰਹੇ ਨੇ ਉਹ ਸੁਣਦੇ ਵੀ ਨੇ ਪੱਪੀ ਜੀ ਨੂੰ ਸੁਣਦੇ ਨੇ। ਪਰ ਪੱਪੀ ਜੀ ਨੇ ਆਪਣੇ ਤੌਰ ਦੇ ਉੱਪਰ ਵੀ ਕਈ ਲੋਕਾਂ ਨੂੰ ਗਰੰਟੀ ਦਿੱਤੀ ਐ ਨੇ ਮੇਨ ਮੁੱਦਾ ਉਹਨਾਂ ਨੇ ਇਸ ਵਾਰ ਫਿਰ ਨਸ਼ੇ ਦਾ ਚੱਕਿਆ ਹੋਇਆ ਵਾ ਕਿ ਉਹਨਾਂ ਨੇ ਆਪਣੇ ਹਲਕੇ ਦੇ ਵਿੱਚੋਂ ਹਲਕਾ ਸੈਂਟਰ ਦੇ ਵਿੱਚੋਂ ਨਸ਼ੇ ਦੇ ਕਾਫੀ ਕੰਟਰੋਲ ਕੀਤਾ ਵਾ। ਅਗਰ ਉਹ ਐਮਪੀ ਬਣ ਜਾਂਦੇ ਨੇ ਤਾਂ ਸਾਰੀਆਂ ਨੌ ਤੇ ਨੌ ਵਿਧਾਨ ਸਭਾ ਹਲਕੇ ਵਿੱਚ ਵੀ ਨਸ਼ੇ ਦੇ ਉੱਪਰ ਉਹ ਕੰਮ ਕਰਨਗੇ ਔਰ ਉਹ ਖੁੱਲਕੇ ਕੰਮ ਕਰਨਗੇ ਕਿਸੇ ਕੋਲ ਮੇਰੇ ਸਮਝ ਰਹੇ ਨੇ ਕਿ ਨਸ਼ੇ ਦੇ ਉੱਪਰ ਕੰਟਰੋਲ ਕਰਨਾ ਉਹਨਾਂ ਵਾਸਤੇ ਹੁਣ ਕਾਫੀ ਸੁੱਖਾ ਹੋ ਗਿਆ ਕਿਉਂਕਿ ਪਿਛਲੇ 2 ਸਾਲ ਤੋਂ ਇਸ ਦੇ ਉੱਪਰ ਚੰਗੇ ਤਰੀਕੇ ਨਾਲ ਕੰਮ ਕਰ ਰਹੇ ਨੇ ਲੱਗਦਾ ਵੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਅੱਜ ਵੀ ਹੈਗਾ ਹੈ ਹਜੇ ਵੀ ਜਿਹੜੇ ਆ ਕਿੰਨੇ ਲੱਗੇ ਤੇ ਕੰਟਰੋਲ ਕਰਨ ਦੀ ਲੋੜ ਹੈਗੀ ਆ ਪੀਐਸਰ ਸਰਕਾਰਾਂ ਨੇ ਬੁੱਕਾ ਖਾਦੇ ਸੋ ਖਾਦੀ ਆ ਪਰ ਨਸ਼ੇ ਦੇ ਠੱਲ ਨਹੀਂ ਪਾਇਆ ਦੇਖੋ 70 ਸਾਲ ਦਾ ਤਾਣਾ ਮੁਨਾਵ ਜਿਹੜਾ ਹੈ ਖਰਾਬ ਚੱਲ ਰਿਹਾ ਬਣਿਆ ਹੋਇਆ ਹੈਗਾ ਆਖਰ ਟਾਈਮ ਤਾਂ ਲੱਗੂਗਾ ਨਾ ਸਿਰਫ 2 ਸਾਲ ਹੋਏ ਆ ਅਸੀਂ ਤਾਂ ਅਸੀਂ ਕਹਾਂਗੇ ਅਸੀਂ ਤਾਂ ਪੈਦਾ ਹੀ ਹੁਣ ਹੋਏ ਆ ਅਜੇ ਅਸੀਂ ਅਜੇ ਸੜ ਤੇ 2 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਕਾਫੀ ਨਸ਼ੇ ਨੂੰ ਲੈ ਕੇ ਗੰਭੀਰਤਾ ਦੇ ਨਾਲ ਕੰਮ ਕੀਤਾ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਨੇ بڑے ਗੈਂਗਸਟਰ ਵੀ ਮਰੇ ਨੇ ਔਰ ਤੁਸੀਂ ਦੇਖਿਆ ਨਾ ਕਾਫੀ ਪ੍ਰੋਗਰੈਸ ਹੋਈ ਹੈ ਪਰ ਹੌਲੀ-ਹੌਲੀ ਅਸੀਂ ਇਸ ਨੂੰ ਕਾਮਯਾਬੀ ਨਾਲ ਸਿਰੇ ਚੜਾਵਾਂਗੇ ਸਰ ਇੱਕ ਜਿਹੜਾ ਲਗਾਤਾਰ ਵਿਰੋਧੀ ਪਾਰਟੀਆਂ ਨੇ ਉਹ ਕਰਜ਼ੇ ਨੂੰ ਲੈ ਕੇ ਸਵਾਲ ਖੜੇ ਕਰਦੀਆਂ ਨੇ ਉਹ ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਬਿਤੇ ਦਿਨੀ ਵੀ ਕਰਜ਼ਾ ਲੈ ਗਿਆ ਹੈ ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹ ਨਹੀਂ ਸੋ ਕਿਸ ਤਰ੍ਹਾਂ ਦੇਖਦੇ ਹੋ ਪੂਰੇ ਮਾਲੇ ਨਹੀਂ ਇਸ ਤਰ੍ਹਾਂ ਕੋਈ ਸੀਨੀਅਰ ਸਾਡੇ ਜਿਹੜਾ ਰੈਵਨਿਊ ਹੈਗਾ ਮਾਨਜੋਗ ਸਾਡੇ ਐਫਐਮ ਜਿਹੜਾ ਸਾਡੇ ਫਾਈਨੈਂਸ ਮ ਤੇ ਤੁਸੀਂ ਚੈੱਕ ਕਰਵਾ ਸਕਦੇ ਹੋ ਕਿ ਉਲਟਾ ਸੜਾ ਕਰਜ਼ਾ ਘਟਿਆ ਵਾ ਨਾ ਕਿ ਵਧਿਆ ਵਾ ਹੁਣ ਤੱਕ ਵਿਆਸ ਦੇ ਨਾਲ ਨਾਲ ਜਿਹੜਾ ਹੈਗਾ ਰੁਪਈਆ ਜੋ ਪਹਿਲਾਂ 300 ਕਰੋੜ ਦੇ ਆਸਪਾਸ ਸੀਗਾ ਉਹ ਉਹ ਉਸ ਤੋਂ ਵਿੱਚ ਤੁਸੀਂ ਕਿਤੇ ਵੀ ਪਤਾ ਕਰ ਸਕਦੇ ਹੋ ਉਹ ਘਟਿਆਰ ਕਰਦੇ ਹੋ ਵਧਿਆ ਨਹੀਂ ਗਿਆ ਜੀ ਸਰ ਲਗਾਤਾਰ ਪਰ ਪਿਛਲੀ ਸਰਕਾਰਾਂ ਵੇਲੇ ਵੀ ਕਰਜ਼ਾ ਲਿਆ ਗਿਆ ਤੁਹਾਡੀ ਸਰਕਾਰ ਵੇਲੇ ਵੀ ਕਰਜ਼ਾ ਲਿਆ ਜਾ ਰਿਹਾ ਸੋ ਲੱਗਦਾ ਕਿਤਨੇ ਕਿਤੇ ਆਮਦਨ ਜਿਹੜੀ ਆ ਉਹ ਘਟਿਆ ਪੰਜਾਬ ਦੀ ਤੇ ਖਰਚੇ ਜਿਹੜੇ ਆ ਉਹ ਲਗਾਤਾਰ ਵਧੇ ਜਾ ਰਹੇ ਦੇਖੋ ਸਾਡੀ ਸਰਕਾਰ ਲੱਗੀ ਹੋਈ ਹੈ ਸਾਡੇ ਜਿਹੜੇ ਐਫਐਮ ਮੰਤਰੀ ਸਾਹਿਬ ਹੈਗੇ ਨੇ ਹਰਪਾਲ ਚਿਮਾਜੀ ਬਿਲਕੁਲ ਰੋਣੇ ਬਦੌਣ ਵਾਸਤੇ ਹਰ ਤਰੀਕੇ ਦੇ ਨਾਲ ਲੱਗੇ ਹੋਏ ਨੇ ਕਿਸ ਤਰੀਕੇ ਨਾਲ ਸਰਕਾਰ ਦੇ ਅੰਦਰ ਬੱਸ ਸਕਦੀ ਆ ਉਹ ਹੌਲੀ ਹੌਲੀ ਸਾਰਾ ਕੰਟਰੋਲ ਕੀਤਾ ਜਾਏਗਾ ਮਕਰ ਸਾਹਿਬ ਇੱਕ ਚੋਣਾ ਚੱਲ ਰਹੀ ਹੈ ਨੇ ਲਗਾਤਾਰ ਜਿਹੜੀ ਆ ਉਹ ਹਟਾ ਲਿਆ ਲਗਾ ਆਮ ਆਦਮੀ ਪਾਰਟੀ ਮੈਂ ਤਾਂ ਬਾਰ-ਬਾਰ ਕਹਿੰਦਾ ਹੁੰਨਾ ਵੀ ਇੱਕ ਝੂਠ ਤੇ ਫਰੇਬ ਦੀ ਪਾਰਟੀ ਹੈ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਵਿੱਚ ਆਈ ਹੈ ਜਿਨ੍ਹਾਂ ਨੇ ਵੋਟਾਂ ਜਿਹੜੀਆਂ ਲਈਆਂ ਸਾਡੇ ਦੁੱਖ ਦਰਦ ਜ਼ਖਮਾਂ ਦੇ ਉੱਤੇ ਨਮਕ ਛਿੜਕੇ ਲਈਆਂ ਸਾਰੇ ਬੰਦੇ ਟੁੱਟ ਰਿਹਾ ਉਮੀਦਾਂ ਕਹਿੰਦੇ ਸੀ ਆਮ ਲੋਕਾਂ ਨੂੰ ਟਿਕਟ ਦੇਾਂਗੇ ਹੁਣ ਇਹ ਬਾਪ ਜੀ ਵਰਗੇ ਜੱਸੀ ਕੰਗੂੜਾ ਜੀ ਵਰਗੇ ਮਗਰ ਲੱਗੇ ਰਹੇ ਆਪਣੇ ਹੋਟਲਾਂ ਉੱਤੇ ਬੋਰਡ ਲਾਤੇ ਆਪਣੇ ਘਰਾਂ ਦੇ ਲਾਤੇ ਉਹਨਾਂ ਨੇ ਕਿਹਾ ਵੀ ਪਤਾ ਨਹੀਂ ਹੋਊਗੀ ਪਰ ਇੱਕ ਖਾਸ ਬੰਦਿਆਂ ਦੀ ਪਾਰਟੀ ਹੈ ਹੁਣ ਖਾਸ ਬੰਦੇ ਇਹਦੇ ਤੇ ਚੋਂਡ ਲਾ ਰਹੇ ਆ ਆਮ ਬੰਦਾ ਕੋਈ ਚੋਂਡ ਲਾ ਰਿਹਾ ਐ ਐਮਐਲਏ ਲੱਭ ਰਿਹਾ ਮੰਤਰੀ ਲੱਭ ਰਿਹਾ ਚੋਂਡ ਨਾਲ ਨਾਸਤੇ ਉਹ ਤਾਂ ਪਹਿਲੇ ਖਾਸ ਹੋ ਚੁੱਕੇ ਜਿਹੜਾ ਐਮਐਲਏ ਬਣ ਜਵੇ ਜਿਹੜਾ ਮੰਤਰੀ ਬਣ ਜਵੇ ਖਾਸ ਹੁੰਦਾ ਆਮ ਨਹੀਂ ਲੈਂਦਾ ਤੇ ਫਿਰ ਆਮ ਕਰਾ ਦਾ ਨੌਜਵਾਨਾਂ ਨੂੰ ਕੋਈ ਨਹੀਂ ਲੱਭਿਆ ਹੁਣ ਇਹਨਾਂ ਦੀ ਪਾਰਟੀ ਤਾਂ ਟੁੱਟ ਹੀ ਇਸੇ ਕਰਕੇ ਰਹੀ ਐ ਜਿਹੜੇ ਜਿਨ੍ਹਾਂ ਦੇ ਉਮੀਦਾਂ ਸੀ ਕਿ ਅਸੀਂ ਇਸ ਪਾਰਟੀ ਜਾਵਾਂਗੇ ਸਾਨੂੰ ਸ਼ਾਇਦ ਕੁਝ ਮਿਲ ਜਾਊਗਾ ਹਰ ਬੰਦੇ ਨੂੰ ਉਮੀਦ ਹੁੰਦੀ ਐ ਦੇਖੋ ਇੱਕ ਵਰਕਰ ਨੂੰ ਜ਼ਮੀਨੀ ਵਰਕਰ ਨੂੰ ਉਮੀਦ ਹੁੰਦੀ ਐ ਪਰ ਇਹ ਜ਼ਮੀਨੀ ਵਰਕਰਾਂ ਵਾਲੀ ਪਾਰਟੀ ਨਹੀਂ ਰਹੀ ਇੱਕ ਕ腐ਸ਼ਨ ਵਾਲੀ ਤੇ ਖਾਸ ਬੰਦੇ ਦੀ ਪਾਰਟੀ ਬਣ ਕੇ